ਹੁਣ ਇੱਥੇ ਇੱਕ ਚੀਜ਼ ਮੈਂ ਤੁਹਾਨੂੰ ਇਹ ਦੱਸਣੀ ਚਾਹਾਂਗਾ ਵੀ ਅਨੰਦਪੁਰ ਨੂੰ ਘੇਰਾ ਪਿਆ ਕਿਉਂ, ਲੜਾਈ ਕੀ ਆ? ਸਾਹਿਬਜ਼ਾਦਿਆਂ ਦਾ ਪ੍ਰਸੰਗ ਸਾਰੇ ਸੁਣਾਈ ਜਾਂਦੇ ਆ, ਜੰਗ ਕਿਵੇਂ ਹੋਇਆ, ਯੁੱਧ ਕਿਵੇਂ ਹੋਇਆ, ਸਾਰਿਆਂ ਨੇ ਸੁਣਾ ਦਿੱਤਾ। ਪਰ ਸਾਡੇ ਬਹੁਤਾਤ ਬੁਲਾਰੇ ਇਸ ਭਾਗ ਨੂੰ ਸਕਿਪ ਕਰ ਜਾਂਦੇ ਆ ਵੀ ਘੇਰਾ ਪਿਆ ਕਿਉਂ। ਹੁਣ ਐਵੇਂ ਤੇ ਕਿਸੇ ਦੇ ਘਰ ਨੂੰ 8 ਮਹੀਨੇ ਕੋਈ ਘੇਰਾ ਪਾਉਂਦਾ ਨਹੀਂ। ਅਨੰਦਪੁਰ ਸਾਡੇ ਗੁਰੂ ਦਾ ਘਰ ਆ, ਸਰਕਾਰ ਨੇ 8 ਮਹੀਨੇ ਘੇਰਾ ਪਾਤਾ। ਅੰਦਰੋਂ ਕੋਈ ਬਾਹਰ ਨਹੀਂ, ਬਾਹਰੋਂ ਕੋਈ ਅੰਦਰ ਨਹੀਂ। ਸਰਕਾਰ ਦੀ ਮਹਾਰਾਜ ਨਾਲ ਕੋਈ ਲਾਗ ਡਾਟ ਹੋਊਗੀ? ਕੋਈ ਵੱਟ ਬੰਨੇ ਦੀ ਲੜਾਈ, ਕੋਈ ਪੈਲੀ ਬੰਨੇ ਦੀ ਲੜਾਈ, ਕਿਸੇ ਨੂੰ ਵੱਧ ਘੱਟ ਕਿਹਾ ਗਿਆ, ਕੁਝ ਤੇ ਹੋਇਆ ਹੀ ਆ ਨਾ। ਅਗਲਿਆਂ ਨੇ ਇੰਨਾ ਬੰਦਾ ਲਿਆ ਕੇ ਤੇ ਅਨੰਦਪੁਰ ਨੂੰ ਘੇਰਾ ਪਾ ਲਿਆ। ਬਸ ਜੇ ਸਾਨੂੰ ਆਹ ਪੁਆਇੰਟ ਸਮਝ ਲੱਗ ਗਿਆ ਨਾ, ਫਿਰ ਸਾਨੂੰ ਸਾਰੀਆਂ ਸ਼ਹੀਦੀਆਂ ਦਾ ਕਾਰਨ ਪਤਾ ਲੱਗ ਜਾਊਗਾ, ਗੁਰੂ ਗੋਬਿੰਦ ਸਿੰਘ ਦਾ ਅਸਲੀ ਮਕਸਦ ਸਮਝ ਲੱਗ ਜੂਗੀ ਵੀ ਗੁਰੂ ਦਾ ਕਾਰਨ ਕੀ ਆ, ਘੇਰਾ ਪਿਆ ਕਿਉਂ। ਅਸਲ ਵਿੱਚ ਗੁਰੂ ਨੇ ਉਸ ਧਿਰ ਦੀ ਬਾਂਹ ਫੜੀ ਆ ਜਿਹੜੀ ਧਿਰ ਸਦੀਆਂ ਤੋਂ ਛਿੱਤਰ ਖਾ ਰਹੀ ਸੀ ਭਾਰਤ ਦੀ। ਗੁਰੂ ਗੋਬਿੰਦ ਸਿੰਘ ਨੇ ਬਾਂਹ ਉਹਨਾਂ ਲੋਕਾਂ ਦੀ ਫੜੀ ਆ ਜਿਹੜੇ ਲੋਕ ਸਦੀਆਂ ਤੋਂ ਕੁੱਟ ਖਾ ਰਹੇ ਸੀ, ਆਪਣੇ ਵਰਗੇ, ਤੁਹਾਡੇ ਸਾਡੇ ਵਰਗੇ। ਬ੍ਰਾਹਮਣ ਨੇ ਜਿਹੜਾ ਜਾਤ ਗੋਤ ਦਾ ਵਰਨ ਵੰਡ ਦਾ ਚੱਕਰ ਬਣਾਇਆ, ਉਹਦੇ 'ਚ ਜ਼ਿਮੀਂਦਾਰ ਵੀ ਉਹਦੀ ਨਿਗਾਹ 'ਚ ਸ਼ਡਿਊਲ ਕਾਸਟ ਆ, ਛੋਟੀ ਜਾਤ ਹੀ ਆ। ਜੱਟ ਜਿਹੜਾ ਵਾ ਉਹਦੀ ਨਿਗਾਹ 'ਚ ਛੋਟੀ ਜਾਤ ਵਾਲਾ ਹੀ ਆ, ਬ੍ਰਾਹਮਣ ਦੀ ਨਿਗਾਹ 'ਚ। ਭਾਰਤ ਦੀਆਂ ਜਿਹੜੀਆਂ ਛੋਟੀਆਂ ਜਾਤਾਂ ਬ੍ਰਾਹਮਣ ਨੇ ਬਣਾ ਦਿੱਤੀਆਂ, ਜਿਨ੍ਹਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ, ਮਹਾਰਾਜ ਨੇ ਉਹਨਾਂ ਲੋਕਾਂ ਦੀ ਬਾਂਹ ਫੜ ਕੇ ਤੇ ਉਹਨਾਂ ਲੋਕਾਂ ਦੀ ਜ਼ਿੰਦਗੀ ਬਦਲਣ ਦਾ ਫੈਸਲਾ ਕੀਤਾ। ਅਸਲ ਵਿੱਚ ਲੜਾਈ ਆਹ ਵਾ, ਜਿਹੜੀ ਤਗੜੀ ਧਿਰ ਸਦੀਆਂ ਤੋਂ ਰਾਜ ਕਰਨ ਦੀ ਸੀ, ਉਸ ਧਿਰ ਨੂੰ ਚੰਗਾ ਹੀ ਨਹੀਂ ਲੱਗਾ ਵੀ ਮਾੜੇ ਬੰਦੇ ਵੀ ਉੱਠ ਕੇ ਸਾਡੇ ਬਰਾਬਰ ਹੋ ਸਕਦੇ ਆ। ਮੰਨ ਲਓ ਪਿੰਡ 'ਚ ਦੋ ਘਰ ਆ ਲਾਗੋ ਲਾਗ, ਇੱਕ ਘਰ ਉਹ ਆ ਜਿਨ੍ਹਾਂ ਨੇ ਸਾਰੇ ਪਿੰਡ ਦਾ ਚਿੱਟਾ ਵੇਚਿਆ, ਕਬਜ਼ੇ ਕੀਤੇ, ਸਾਰਾ ਪਿੰਡ ਚਿੱਟਾ ਲਾ ਲਾ ਕੇ ਮਾਰ ਦਿੱਤਾ। ਕੋਠੀ ਉਹਨਾਂ ਦੀ ਬਹੁਤ ਵੱਡੀ ਆ, ਪੈਸਾ ਧੇਲਾ ਬਹੁਤ ਆ, ਲੋਕੀ ਸਰਦਾਰ ਜੀ ਸਰਦਾਰ ਜੀ ਕਰਦੇ ਆ। ਉਹਨਾਂ ਦੇ ਲਾਗਲਾ ਘਰ ਬਿਲਕੁਲ ਗਰੀਬਾਂ ਦਾ ਸੀ। ਉਹਨਾਂ ਦਾ ਪੁੱਤ ਮਿਹਨਤ ਕਰਕੇ ਅਫਸਰ ਬਣ ਗਿਆ, ਬਾਹਰ ਅੰਦਰ ਜਾ ਕੇ 4 ਡਾਲਰ ਪਾਉਂਡ ਕਮਾਏ, ਹੁਣ ਉਹਨਾਂ ਵੀ ਤੇ ਕੋਠੀ ਪਾਉਣੀ ਆ। ਉਸ ਤਗੜੀ ਧਿਰ ਨੂੰ ਕਦੀ ਚੰਗਾ ਨਹੀਂ ਲੱਗੂਗਾ ਵੀ ਪਹਿਲਾਂ ਤੇ ਗਲੀ ਚੋਂ ਸਾਡੀ ਕੱਲਿਆਂ ਦੀ ਗੱਡੀ ਨਿਕਲਦੀ, ਹੁਣ ਇਹਨਾਂ ਦੀ ਵੀ ਨਿਕਲਿਆ ਕਰੂਗੀ ਬਰਾਬਰ। ਅੱਗੇ ਤੇ ਇਸ ਮਹੱਲੇ 'ਚ ਸਾਡੇ ਕੱਲੀ ਸਾਡੀ ਕੋਠੀ ਲੋਕੀ ਵੇਂਹਦੇ ਹੁੰਦੇ ਸੀ ਖਲੋ ਖਲੋ ਕੇ, ਹੁਣ ਇਹਨਾਂ ਦੀ ਕੋਠੀ ਵੀ ਲੋਕੀ ਵੇਖਿਆ ਕਰਨਗੇ ਖਲੋ ਖਲੋ ਕੇ।
ਤਗੜੀ ਧਿਰ ਦੀ ਛਾਤੀ ਉੱਤੇ ਸੱਪ ਲਿਟਣਾ ਹੀ ਲਿਟਣਾ, ਜੋ ਮਰਜ਼ੀ ਹੋ ਜੇ। ਫਰਕ ਇਹੋ ਹੀ ਪਿਆ, ਉਹਨਾਂ ਮਾੜਿਆਂ ਗਰੀਬਾਂ ਨਿਮਾਣਿਆਂ ਨਿਤਾਣਿਆਂ ਦੀ ਬਾਂਹ ਜਿੱਦਣ ਗੁਰੂ ਗੋਬਿੰਦ ਸਿੰਘ ਨੇ ਫੜ ਲਈ, ਤਗੜੀ ਧਿਰ ਨੇ ਗੁਰੂ ਗੋਬਿੰਦ ਸਿੰਘ ਨੂੰ ਆਖਿਆ, ਨਤੀਜੇ ਭੁਗਤਣ ਲਈ ਤਿਆਰ ਰਵੀਂ। ਮਹਾਰਾਜ ਨੇ ਆਖਿਆ, ਵੱਧ ਤੋਂ ਵੱਧ ਮੇਰੇ ਪੁੱਤ ਮਾਰ ਦਿਓਗੇ ਨਾ, ਹੋਰ ਕੀ ਕਰ ਲੋਗੇ, ਪਰ ਮੇਰਾ ਅਸੂਲ ਕਹਿੰਦਾ ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੈ, ਬਾਂਹ ਨਾ ਛੋੜੀਏ। ਬਾਂਹ ਨਹੀਂ ਛੱਡਦਾ ਮਿੱਤਰੋ ਮੈਂ ਹੁਣ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜਾਈ ਆ ਵਾ, ਲੜਾਈ ਆ ਵਾ। ਤੇ ਸਾਨੂੰ ਸਮਝਣਾ ਪਊਗਾ ਕਿ ਸਾਨੂੰ ਸਰਦਾਰੀਆਂ ਦੇਣ ਵਾਸਤੇ ਗੁਰੂ ਨੇ ਸਾਰਾ ਕੁਝ ਝੱਲਿਆ। ਹਕੂਮਤ ਤੇ ਕਹਿੰਦੀ ਸੀ ਗੁਰੂ ਗੋਬਿੰਦ ਸਿੰਘ ਨੂੰ, ਮਹਾਰਾਜ ਚੁੱਪ ਕਰਕੇ ਮੱਥਾ ਟਿਕਾਓ, ਤੁਸੀਂ ਕਿਹੜੇ ਕੰਮਾਂ 'ਚ ਪਏ, ਲੰਗਰ ਲੱਗੇ ਆ, ਚੜ੍ਹਾਵੇ ਚੜ੍ਹਨ ਡਏ ਆ, ਬਸਤਰ ਸ਼ਸਤਰ ਵਾਧੂ, ਨਜ਼ਾਰੇ ਲਓ। ਇਧਰੋਂ ਵੀ ਰਾਜਾ ਆਊਗਾ, ਉਹ ਵੀ ਗੱਫਾ ਦੇ ਕੇ ਜਾਇਆ ਕਰੂ, ਇਧਰੋਂ ਰਾਜਾ ਆਊ, ਉਹ ਵੀ ਗੱਫਾ ਦੇ ਕੇ ਜਾਇਆ ਕਰੂ। ਤੇ ਜੇ ਅੱਜ ਵਰਗੇ ਸਾਧ ਬਾਬਿਆਂ ਵਰਗਾ ਹੁੰਦਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨੇ ਸਾਰਿਆਂ ਨਾਲ ਬਣਾ ਕੇ ਰੱਖਣੀ, ਭਾਵੇਂ ਜਿਨ੍ਹਾਂ ਨੇ ਕੌਮ ਦੀ ਜੜ੍ਹੀਂ ਤੇਲ ਦਿੱਤਾ, ਉਹਨੇ ਉਹਨਾਂ ਨਾਲ ਵੀ ਬਣਾ ਕੇ ਰੱਖਣੀ। ਵੀ ਗੱਫੇ ਦੇਣੇ ਆ, ਅਕਾਲੀ ਆਉਣਗੇ ਉਹ ਵੀ 5-7 ਲੱਖ ਦੇ ਕੇ ਜਾਣਗੇ, ਕਾਂਗਰਸ ਵਾਲੇ ਆਏ ਉਹ ਵੀ 2-4 ਲੱਖ ਹੱਥ ਝਾੜ ਕੇ ਜਾਣਗੇ, ਝਾੜੂ ਵਾਲੇ ਆ ਗਏ ਉਹ ਵੀ ਕੁਝ ਨਾ ਕੁਝ ਦੇ ਕੇ ਜਾਣਗੇ, ਆਣਗੇ ਰਹਿੰਦੀ ਖੂੰਹਦੀ ਕਸਰ ਫੁੱਲ ਵਾਲੇ ਵੀ ਚਾਹੇ ਕੁਝ ਨਾ ਕੁਝ ਦੇ ਕੇ ਹੀ ਜਾਣਗੇ ਨਾ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਉਦਾਂ ਦੀ ਹੁੰਦੀ, ਮਹਾਰਾਜ ਨੇ ਕਹਿਣਾ ਨਿਆਣੇ ਸੈੱਟ ਕਰੋ, ਜਿੱਦਾਂ ਸਾਧ ਬਾਬਿਆਂ ਆਖਿਆ ਨਿਆਣੇ ਸੈੱਟ ਕਰੋ। ਇੱਥੇ ਲੋਕਾਂ ਨੂੰ ਆਖੀ ਜਾਂਦੇ ਇੱਥੇ ਰਹੋ, ਇੱਥੇ ਰਹੋ, ਆਪਣੇ ਨਿਆਣੇ ਬਾਹਰਲੇ ਦੇਸ਼ਾਂ 'ਚ ਸੈੱਟ ਕਰਤੇ ਉਹਨਾਂ ਫੜ ਕੇ, ਤੁਹਾਡੇ ਸਿਰ ਤੋਂ ਪੈਸੇ ਇਕੱਠੇ ਕਰ ਕਰਕੇ। ਸਾਨੂੰ ਸਮਝ ਹੀ ਨਹੀਂ ਲੱਗੀ, ਸਾਨੂੰ ਮਾਰ ਕਿੱਡੀ ਵੱਡੀ ਵੱਜ ਗਈ। ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਿੱਸੇ ਆਇਆ ਸਿਰਫ, ਜਿਹਨੇ ਆਪਣਾ ਕੱਲਾ ਕੱਲਾ ਪਰਿਵਾਰ ਦਾ ਜੀ ਵਾਰ ਕੇ ਤੁਹਾਡੀ ਖੁਸ਼ੀ ਲਈ ਵੀ ਇਹਨਾਂ ਨੂੰ ਖੁਸ਼ ਵੇਖਣਾ ਮੈਂ। ਹੁਣ 22 ਧਾਰ ਦੇ ਰਾਜਾ ਨੇ ਕੀਤੀ ਮਹਾਰਾਜ ਦੀ ਸ਼ਿਕਾਇਤ। ਉਹ ਕਹਿੰਦੇ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਨੇ ਨਵਾਂ ਹੀ ਪੁੱਠਾ ਹੀ ਕੰਮ ਚਲਾਤਾ ਫੜ ਕੇ। ਜਿੰਨੇ ਮਾੜੇ ਲੋਕ ਸੀ ਉਹ ਸਾਰੇ ਤਗੜੇ ਕਰਨ ਡਿਆ ਗੁਰੂ ਗੋਬਿੰਦ ਸਿੰਘ ਮਹਾਰਾਜ, ਦਿਨਾਂ 'ਚ ਤਗੜੇ ਕਰ ਦੇਣੇ। ਉਹ ਲੋਕਾਂ ਨੂੰ ਕਹਿੰਦਾ ਸਿਰ ਜੋੜ ਕੇ ਬਹੋ। ਆਹ ਚੀਜ਼ ਇੱਕ ਸਮਝ ਲਿਓ, ਸਿਰ ਜੋੜ ਕੇ ਬਹਿਣ 'ਚ ਵੀ ਬਰਕਤ ਆ। ਜਿਹੜੇ ਘਰ ਦੇ ਜੀ ਸਿਰ ਜੋੜ ਕੇ ਬਹਿਣਾ ਜਾਣ ਜਾਣ, ਜਿਹੜੇ ਮਹੱਲੇ ਦੇ ਜੀ ਸਿਰ ਜੋੜ ਕੇ ਬਹਿਣ ਲੱਗ ਪੈਣ, ਜਿਹੜੇ ਪਿੰਡ ਦੇ ਜੀ ਸਿਰ ਜੋੜ ਕੇ ਬਹਿਣ ਲੱਗ ਪੈਣ, ਜਿਹੜੀ ਕੌਮ ਦੇ ਜੀ ਸਿਰ ਜੋੜ ਕੇ ਬਹਿਣ ਲੱਗ ਪੈਣ, ਉਹ ਕਦੀ ਮਾਰ ਨਹੀਂ ਖਾਂਦੇ। ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਜੇ ਸਿਰ ਜੋੜ ਕੇ ਨਹੀਂ ਨਾ ਬਹਿੰਦੇ ਲੋਕ, ਉਹ ਅੱਜ ਵੀ ਕੁੱਟ ਖਾਣਗੇ ਤੇ ਕੱਲ੍ਹ ਵੀ ਕੁੱਟ ਖਾਣਗੇ। ਸਾਡੀ ਕੌਮ ਨੂੰ ਸਭ ਤੋਂ ਵੱਡੀ ਮਾਰ ਇਹੋ ਪਈ ਵੀ ਸਿਰ ਜੋੜ ਕੇ ਨਹੀਂ ਬੈਠੇ ਅਜੇ ਤੱਕ। ਤੇ ਜਿਹੜਾ ਸਾਨੂੰ ਬਹਾਊਗਾ, ਜਿਹੜਾ ਬਹਾਊਗਾ, ਸਰਕਾਰ ਦੀ ਨਿਗਾਹ ਚੋਂ ਰੜਕੂਗਾ, ਭਾਵੇਂ ਉਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਰੂਪ ਅੰਦਰ ਹੋਵੇ, ਭਾਵੇਂ ਉਹ ਦੀਪ ਸਿੱਧੂ ਦੇ ਰੂਪ 'ਚ ਹੋਵੇ ਤੇ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ 'ਚ ਹੋਵੇ। ਜਾਂ ਮੁਕਾਬਲੇ ਹੋਣਗੇ, ਜਾਂ ਐਕਸੀਡੈਂਟ ਹੋਣਗੇ, ਜਾਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਹੋਣਗੀਆਂ, ਜਿਹੜਾ ਬੰਦਾ ਕੌਮ ਨੂੰ ਇੱਕ ਝੰਡੇ ਥੱਲੇ ਬਹਿਣ ਦੀ ਗੱਲ ਕਰੇਗਾ।
ਤੇ ਜਿਹੜਾ ਆਖੇ ਵੀ ਵੱਖਰੇ ਵੱਖਰੇ ਹੋ ਕੇ ਰਹੋ, ਵੀ ਲੰਗਰ ਲਾਈ ਜਾਓ, ਬਾਰਡਰਾਂ ਤੇ ਪੁੱਤ ਮਰਾਈ ਜਾਓ, ਇਸ ਦੇਸ਼ ਦੀ ਸੇਵਾ ਕਰੀ ਜਾਓ, ਉਹਨਾਂ ਨੂੰ ਉਹ ਬੰਦਾ ਫਿੱਟ ਆ, ਉਹਨਾਂ ਨੂੰ ਵਜ਼ੀਰੀਆਂ ਮਿਲਦੀਆਂ ਵਾ। ਤੇ ਜਿਹੜਾ ਬੰਦਾ ਇਹ ਆਖੂ ਵੀ ਨਹੀਂ ਭਾਈ ਇਕੱਠੇ ਹੋਵੋ, ਇੱਕ ਨਿਸ਼ਾਨ ਸਾਹਿਬ ਥੱਲੇ ਆਵੋ, ਉਹਨੂੰ ਅੱਤਵਾਦੀ ਦੀ ਤੇ ਵੱਖਵਾਦੀ ਦੀ ਸਟੈਂਪ ਲੱਗਣੀ ਹੀ ਲੱਗਣੀ ਆ। ਉਹ ਭਾਵੇਂ ਤੁਹਾਡੇ ਚੋਂ ਕੋਈ ਹੋਵੇ ਤੇ ਭਾਵੇਂ ਸਾਡੇ ਚੋਂ ਕੋਈ ਹੋਵੇ, ਜਿਹੜਾ ਇੱਕ ਥਾਂ ਤੇ ਕਰੂਗਾ ਸਾਰਿਆਂ ਨੂੰ। 22 ਧਾਰ ਦੇ ਰਾਜੇ ਔਰੰਗਜ਼ੇਬ ਨੂੰ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਤਾਂ ਪਾਤਾਂ ਦਾ ਭਰਮ ਹੀ ਖਤਮ ਕਰ ਦਿੱਤਾ ਸਾਰਿਆਂ 'ਚ। ਮੈਂ ਕਈ ਵਾਰੀ ਸੋਚ ਕੇ ਹੈਰਾਨ ਹੁੰਨਾ, ਪੰਜਾਂ ਪਿਆਰਿਆਂ 'ਚ ਜੱਟਾਂ ਦਾ ਮੁੰਡਾ, ਛੀਂਬਿਆਂ ਦਾ ਮੁੰਡਾ ਖਲੋਤਾ, ਝਿਊਰਾਂ ਦਾ ਮੁੰਡਾ ਖਲੋਤਾ, ਖੱਤਰੀਆਂ ਦਾ ਮੁੰਡਾ ਖਲੋਤਾ। ਇੱਕੋ ਬਾਟੇ 'ਚੋਂ ਗੁਰੂ ਨੇ ਅੰਮ੍ਰਿਤ ਛਕਾ ਕੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਹੁਣ ਮਾਰੀਏ ਝਾਤੀ ਆਪਣੇ ਵੱਲ। ਕਰੋੜ ਕਰੋੜ ਰੁਪਈਏ ਦੇ ਗੁਰਦੁਆਰੇ, ਮਹਿੰਗਾ ਪੱਥਰ ਲਾਓ, ਮਹਿੰਗੇ ਗੁੰਬਦ ਬਣਾਓ, ਉੱਤੇ ਤੁਸੀਂ ਸੋਨੇ ਦੇ ਪੱਤਰੇ ਚੜ੍ਹਾਓ, ਸਭ ਕੁਝ ਕਰੋ, ਪਰ ਜਿਹੜੀ ਗੁਰਦੁਆਰੇ ਦੇ ਬੂਹੇ ਅੱਗੇ ਜਾਤ ਦੀ ਤਖਤੀ ਟੰਗ ਦਿੰਦੇ ਜੇ ਨਾ, ਇਹ ਜੱਟਾਂ ਦਾ, ਇਹ ਛੀਂਬਿਆਂ ਦਾ, ਇਹ ਲਬਾਣਿਆਂ ਦਾ, ਇਹ ਰਾਮਗੜ੍ਹੀਆਂ ਦਾ, ਇਹ ਮਜ਼੍ਹਬੀ ਸਿੰਘਾਂ ਦਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਹੱਸਦਾ ਹੋਣਾ, ਓ ਨਿਕੰਮਿਓ, ਜਿਹੜੇ ਚਿੱਕੜ ਚੋਂ ਤੁਹਾਨੂੰ ਕੱਢਦਾ ਰਿਹਾ, ਉਹੀ ਚਿੱਕੜ 'ਚ ਡਿੱਗੇ ਜੇ, ਤੁਹਾਡੇ ਕੋਲ ਕੋਹੜ ਤੇ ਕੱਢਿਆ ਨਹੀਂ ਗਿਆ ਸਾਰੀ ਉਮਰ। ਕਰੋੜਾਂ ਰੁਪਈਏ ਗੁਰਦੁਆਰੇ ਦੇ ਲਾ ਕੇ ਤੇ ਮਗਰ ਜਾਤਾਂ ਦੀਆਂ ਤਖਤੀਆਂ ਟੰਗੀ ਫਿਰਦੇ ਹੋ, ਜਾਤਾਂ ਦੀਆਂ। ਮੈਂ ਤੇ ਕਈ ਵਾਰੀ ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਨੂੰ ਵੇਖਦਾ ਹੁੰਨਾ ਕਿ 35 ਮਹਾਂਪੁਰਖਾਂ ਦੀ ਬਾਣੀ ਆ, ਛੇ ਗੁਰੂਆਂ ਦੀ, ਭਗਤਾਂ ਦੀ ਬਾਣੀ ਵੇਖ ਲਓ, ਧੰਨਾ ਜੱਟ ਬੈਠਾ ਵਾ, ਰਵਿਦਾਸ ਭਗਤ ਚਮਿਆਰ ਬੈਠਾ ਵਾ, ਕਬੀਰ ਜੀ ਬੈਠੇ ਆ, ਭਗਤ ਸੈਣ ਜੀ ਬੈਠੇ, ਸਾਰੇ ਵੱਖਰੇ ਵੱਖਰੇ ਜਾਤਾਂ ਦੇ ਆ ਨਾ। ਕਦੀ ਉਹ ਲੜਨ ਡਏ ਇੱਕ ਦੂਜੇ ਨਾਲ ਵੀ ਭਗਤ ਧੰਨੇ ਦੀ ਬਾਣੀ ਰਵਿਦਾਸ ਜੀ ਕੱਟਣ ਡਏ ਹੋਣ ਤੇ ਰਵਿਦਾਸ ਜੀ ਦੀ ਬਾਣੀ ਕਬੀਰ ਜੀ ਕੱਟਣ ਡਏ ਹੋਣ? ਐਨ ਆਰਾਮ ਨਾਲ ਬੈਠੇ ਆ। ਤੇ ਅਸੀਂ ਲੋਕਾਂ ਦੀ ਪੂਛ ਨੂੰ ਅੱਗ ਇਹੋ ਜਿਹੀ ਲਾਈ ਆ, ਇਹੋ ਜਿਹੀ ਲਾਈ, ਅਸੀਂ ਟਿਕਣ ਹੀ ਨਹੀਂ ਦੇਣ ਡਏ ਲੋਕਾਂ ਨੂੰ। ਅਸੀਂ ਵੱਡੇ, ਅਸੀਂ ਭਗਤਾਂ ਦੇ ਨਾਵਾਂ ਤੇ ਲੜੀ ਜਾਣ ਡਏ, ਅਸੀਂ ਬਾਣੀ ਦੇ ਨਾਂ ਤੇ ਲੜੀ ਜਾਂਦੇ ਆ।